ਪਰ ਇਹ ਦੁੱਖ ਦੀ ਗੱਲ ਹੈ ਕਿ ਜਦੋਂ ਵੀ ਕੋਈ ਐਸੀ ਹਰਕਤ ਹੁੰਦੀ ਹੈ, ਉਸ ਵੇਲੇ ਇਹੀ ਗੱਲ ਕਹੀ ਜਾਂਦੀ ਹੈ ਕਿ ਉਹ ਵਿਅਕਤੀ ਪਾਗਲ ਹੈ, ਉਹ ਵਿਅਕਤੀ ਨਸ਼ਈ ਹੈ, ਉਹ ਵਿਅਕਤੀ ਨੂੰ ਸੂਝ-ਬੂਝ ਨਹੀਂ। ਉਸ ਦਿਨ ਵੀ ਅਸੀਂ ਪੁਲਿਸ ਨੂੰ ਕਹਿ ਕੇ ਯੂਆਪਾ ਜਿਹੜਾ ਸੀਗਾ, UAPA ਲਵਾਇਆ ਸੀ, ਜਿਹਦੇ ਨਾਲ ਸਾਰੀ ਸੰਗਤ ਨੂੰ ਕੋਈ ਧਰਵਾਸ ਮਿਲਿਆ ਕਿ ਕਮ ਸੇ ਕਮ ਉਹ ਛੇਤੀ ਬਾਹਰ ਨਾ ਆਵੇ।
ਇਸ ਵੇਲੇ ਦੀ ਵੱਡੀ ਖਬਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੀਬੀ ਜਗੀਰ ਕੌਰ ਨੇ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਹੋਈ ਬੇਅਦਬੀ ਦੀ ਮੁੜ ਤੋਂ Press Conference ਕੀਤੀ ਹੈ। ਇਸ ਵਿੱਚ ਉਹਨਾਂ ਦੇ ਵੱਲੋਂ ਅਪਡੇਟ ਕੀਤਾ ਗਿਆ ਹੈ ਕਿ 21 ਤੋਂ ਬਾਅਦ ਦੋਸ਼ੀ ਦਾ ਫਿਰ ਰਿਮਾਂਡ ਲਿੱਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਵੱਲੋਂ ਜੋ 5 ਮੈਂਬਰੀ ਕਮੇਟੀ ਬਣਾਈ ਗਈ ਸੀ, ਉਹ 25 ਸਤੰਬਰ ਨੂੰ ਆਪਣੀ ਰਿਪੋਰਟ ਦਰਜ ਕਰਵਾਉਣਗੇ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਦੋਸ਼ੀ ਦਾ ਜਲਦ ਤੋਂ ਜਲਦ ਨਾਰਕੋ ਅਤੇ ਬ੍ਰੇਨ ਮੈਪਿੰਗ ਟੈਸਟ ਕਰਵਾਇਆ ਜਾਵੇ ਤਾਂ ਕਿ ਸੱਚਾਈ ਲੋਕਾਂ ਦੇ ਸਾਹਮਣੇ ਆ ਸਕੇ।
ਪਹਿਲਾਂ ਪੰਥ ਦੋਖੀਆਂ ਵਿੱਚੋਂ ਕਿਸੇ ਸਿਰ ਫਿਰੇ ਨੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜੋ ਨਸ਼ੀਲੀ ਵਸਤੂ ਸੁੱਟ ਕੇ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ, ਸਮੇਂ ਦੇ ਨਾਲ ਹੀ ਗੁਰਮੁਖ ਪਿਆਰਿਆਂ ਨੇ ਪਕੜ ਕੇ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ। ਗੁਰੂ ਸਾਹਿਬ ਨੂੰ ਇਹਨਾਂ ਸਾਰੀਆਂ ਹੀ ਜਿਹੜੀਆਂ ਸਾਡੀਆਂ ਹਰਕਤਾਂ ਹਨ, ਗੁਰੂ ਨੂੰ ਕੋਈ ਫਰਕ ਨਹੀਂ ਪੈਂਦਾ, ਕੇਵਲ ਸਾਡੇ ਹਿਰਦੇ ਵਲੂੰਧਰੇ ਜਾਂਦੇ ਹੈ। ਕੇਵਲ ਅਸੀਂ ਜਿਹੜੇ ਮਨੁੱਖ ਹੈ, ਸਾਡੇ ਹਿਰਦੇ ਨੂੰ ਪੀੜਾ ਹੁੰਦੀ ਹੈ, ਤਕਲੀਫ ਹੁੰਦੀ ਹੈ ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਅਸੀਂ ਖੱਤੇ ਬਹੁਤ ਕਮਾਵਦੇ, ਕਿਛ ਅੰਤ ਨਾ ਪਾਰਾਵਾਰ। ਸੱਚੇ ਪਾਤਸ਼ਾਹ ਕਿਰਪਾ ਕਰੇ ਕਿ ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਦੰਡ ਦਿਓ ਰੇ। ਆਪ ਹੀ ਕਿਰਪਾ ਕਰਨ ਕਿ ਜਿਨ੍ਹਾਂ ਵਿਅਕਤੀਆਂ ਨੇ ਇਸ ਸ਼ਰਾਰਤ ਨੂੰ ਕਰਨ ਵਿੱਚ, ਜਿਨ੍ਹਾਂ ਨੇ ਕਰਾਉਣ ਵਿੱਚ ਤੇ ਜਿਨ੍ਹਾਂ ਨੇ ਸਾਜ਼ਿਸ਼ ਰਚਣ ਵਿੱਚ ਇਹ ਸਾਰੇ ਵਸੀਲੇ ਕੀਤੇ ਹੈ, ਉਹਨਾਂ ਨੂੰ ਆਪਣੇ ਦਰ ਤੋਂ ਸੋਧਾ ਵੀ ਲਾਵੇ, ਸਾਧੇ ਵੀ ਤੇ ਉਹਨਾਂ ਨੂੰ ਸੁਮੱਤ ਵੀ ਬਖਸ਼ੇ ਕਿ ਆਉਣ ਵਾਲੇ ਸਮੇਂ 'ਚ ਅਸੀਂ ਲੋਕ ਜਿਹੜੇ ਹੈ ਸਿੱਧੇ ਰਸਤੇ ਤੇ ਪਈਏ। ਮੈਂ ਕਈ ਵਾਰੀ ਸੋਚਦੀ ਹਾਂ ਕਿ ਸ਼ੁਰੂ ਤੋਂ ਲੈ ਕੇ ਹੀ ਇਹ ਹਰਕਤਾਂ ਜਿਹੜੀਆਂ ਪੰਥ ਦੋਖੀ ਕਰਦੇ ਆ ਰਹੇ ਹੈ, ਸਮੇਂ-ਸਮੇਂ ਦੇ ਨਾਲ ਇਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਜਾਂਦੀਆਂ, ਪਰ ਅੱਜ ਅਫਸੋਸ ਹੈ ਕਿ ਉਹਦਾ ਜੜ੍ਹ ਜਿਹੜੀ ਹੈ ਉਹ ਕੱਢਣ ਤੱਕ ਸਰਕਾਰਾਂ ਨਹੀਂ ਜਾ ਰਹੀਆਂ। ਮੈਨੂੰ ਬੜਾ ਅਫਸੋਸ ਹੈ ਕਿ ਪਿਛਲੀਆਂ ਵੀ ਬਹੁਤ ਸਾਰੀਆਂ ਕੋਝੀਆਂ ਹਰਕਤਾਂ ਹੋਈਆਂ, ਜਿਹਦੇ ਵਿੱਚ ਅੱਜ ਤੱਕ ਵੀ ਅਸੀਂ ਆਵਾਜ਼ਾਂ ਦਿੰਦੇ ਆ ਰਹੇ ਹਾਂ ਕਿ ਜੜ੍ਹ ਤੱਕ ਜਾਓ, ਜੜ੍ਹ ਤੱਕ ਜਾਓ। ਪਰ ਇਹ ਦੁੱਖ ਦੀ ਗੱਲ ਹੈ ਕਿ ਜਦੋਂ ਵੀ ਕੋਈ ਐਸੀ ਹਰਕਤ ਹੁੰਦੀ ਹੈ, ਉਸ ਵੇਲੇ ਇਹੀ ਗੱਲ ਕਹੀ ਜਾਂਦੀ ਹੈ ਕਿ ਉਹ ਵਿਅਕਤੀ ਪਾਗਲ ਹੈ, ਉਹ ਵਿਅਕਤੀ ਨਸ਼ਈ ਹੈ, ਉਹ ਵਿਅਕਤੀ ਨੂੰ ਸੂਝ-ਬੂਝ ਨਹੀਂ। ਤਾਂ ਇਹ ਸਾਰੀਆਂ ਗੱਲਾਂ ਉਸ ਵੇਲੇ ਫਿਰ ਬਹੁਤ ਦੁੱਖ ਦਿੰਦੀਆਂ ਕਿ ਕੀ ਗੁਰੂ ਘਰ ਵਿੱਚ ਹੀ ਇਹਨਾਂ ਨੂੰ, ਪਾਗਲਾਂ ਨੂੰ ਇਹ ਕੰਮ ਕਰਨੇ ਆਉਂਦੇ। ਅਸੀਂ ਕਿਉਂਕਿ ਮੈਂ ਪਹਿਲਾਂ ਵੀ ਜਿਸ ਦਿਨ ਉਸ ਦਿਨ ਆਈ ਸੀ, ਉਸ ਦਿਨ ਵੀ ਅਸੀਂ ਪੁਲਿਸ ਨੂੰ ਕਹਿ ਕੇ ਯੂਆਪਾ ਜਿਹੜਾ ਸੀਗਾ, UAPA ਲਵਾਇਆ ਸੀ, ਜਿਹਦੇ ਨਾਲ ਸਾਰੀ ਸੰਗਤ ਨੂੰ ਕੋਈ ਧਰਵਾਸ ਮਿਲਿਆ ਕਿ ਕਮ ਸੇ ਕਮ ਉਹ ਛੇਤੀ ਬਾਹਰ ਨਾ ਆਵੇ, ਅੰਦਰ ਹੀ ਰਹੇ ਤੇ ਕਿਸੇ ਦੇ ਸਾਹਮਣੇ ਨਾ ਆਵੇ ਔਰ ਉਹਨੂੰ ਸਜ਼ਾ ਜਿਹੜੀ ਹੈ ਕਾਨੂੰਨ ਦੇਵੇ। ਪਰ ਉਸ ਤੋਂ ਬਾਅਦ ਜਦੋਂ ਪੁਲਿਸ ਕਰਮਚਾਰੀਆਂ ਨੂੰ ਪੁੱਛਿਆ ਗਿਆ, SSP, SP ਸਾਹਿਬ ਨੂੰ, ਤੇ ਉਹਨਾਂ ਨੇ ਇੱਕ ਕਹਾਣੀ ਦੱਸੀ ਕਿ ਇਹ ਪਹਿਲਾਂ ਨਸ਼ਈ ਸੀਗਾ ਜੀ, ਫਿਰ ਇਹਦਾ ਦਿਮਾਗ ਨਹੀਂ ਕੰਮ ਕਰਦਾ। ਫਿਰ ਮੈਂ ਮਹਿਸੂਸ ਕੀਤਾ ਕਿ ਜੇ ਇਹ ਜੜ੍ਹ ਤੱਕ ਨਹੀਂ ਜਾਵਾਂਗੇ ਤੇ ਸਾਰੀਆਂ ਜਦੋਂ ਵੀ ਕਿਤੇ ਕਾਰਵਾਈਆਂ ਹੋਣਗੀਆਂ ਤੇ ਅਸੀਂ ਇਸੇ ਦੇ ਹੀ ਇਹੀ ਜਵਾਬ ਸਭ ਕੋਲ ਲਵਾਂਗੇ, ਤੇ ਇਹਦਾ ਹੱਲ ਕੀ ਹੈ? ਜੇ ਉਹ ਬੰਦੇ ਦੇ ਅੰਦਰ ਕਿਸੇ ਨੇ ਕੋਈ ਘੜ ਕੇ ਪਾਈ ਹੈ, ਕਿਸੇ ਨੇ ਸਾਜ਼ਿਸ਼ ਰਚੀ ਹੈ, ਉਹਨੂੰ ਲੱਭਣਾ ਬਹੁਤ ਜ਼ਰੂਰੀ ਹੈ। ਉਹਦੇ ਵਾਸਤੇ ਅਸੀਂ ਮੰਗ ਕੀਤੀ। ਪਿੱਛੇ ਵੀ ਮੈਂ 2 ਦਿਨ ਪਹਿਲਾਂ DGP ਨੂੰ ਅਤੇ ਮੁੱਖ ਮੰਤਰੀ ਜੀ ਨੂੰ ਚਿੱਠੀ ਲਿਖ ਕੇ ਮੰਗਿਆ ਕਿ ਉਹਦੇ ਵਾਸਤੇ ਤੁਸੀਂ ਨਾਰਕੋ ਟੈਸਟ ਕਰਾਓ, ਉਹਦੀ ਪ੍ਰਵਾਨਗੀ ਲਓ ਕਿ ਨਾਰਕੋ ਟੈਸਟ ਕਰਾਇਆ ਜਾਵੇ ਕਮ ਸੇ ਕਮ, ਕਿਉਂਕਿ ਆਖਰੀ ਹਥਿਆਰ ਜਿਹੜਾ ਇਹੀ ਹੁੰਦਾ ਕਿ ਉਹਦੇ ਅੰਦਰੋਂ ਸੱਚ ਕਢਾਇਆ ਜਾਵੇ, ਉਹ ਕਿੱਧਰ ਨੂੰ ਜਾਂਦਾ ਹੈ। ਨਾਰਕੋ ਟੈਸਟ ਰਾਹੀਂ ਪਤਾ ਕਰਕੇ ਦੱਸੋ ਕਿ ਉਸ ਵਿਅਕਤੀ ਦੇ ਅੰਦਰ ਕੀ ਸੀ, ਉਹਨੂੰ ਇਸ ਪਾਸੇ ਕਿਹਨੇ ਲਾਇਆ, ਇਹ ਕਿਹਦੀ ਘੜਤ ਹੈ, ਇਹ ਕਿੱਥੋਂ ਤਿਆਰ ਕੀਤਾ ਗਿਆ। ਤੇ ਜੇ ਤੁਸੀਂ ਇਹ ਗੱਲ ਕਹਿੰਦੇ ਹੋ, ਦੂਜੀ ਗੱਲ ਕਿ ਉਹ ਪਾਗਲ ਹੈ, ਉਹਦਾ ਦਿਮਾਗ ਨਹੀਂ ਕੰਮ ਕਰਦਾ, ਉਹਨੂੰ ਪਾਗਲ ਨੂੰ ਇਹ ਰਸਤਾ ਤੇ ਲੱਭ ਗਿਆ, ਪਰ ਉਹ ਪਾਗਲ ਨੂੰ ਇਹ ਨਹੀਂ ਪਤਾ ਲੱਗਾ ਕਿ ਮੈਂ ਕਰਨ ਕੀ ਲੱਗਾ। ਜੇ ਉਹ ਪਾਗਲ ਹੈ ਤੇ ਉਸ ਨੂੰ ਬ੍ਰੇਨ ਮੈਪਿੰਗ ਜਿਹੜੀ ਹੁੰਦੀ ਹੈ, ਸਰਕਾਰੀ ਤੌਰ ਤੇ, ਕਾਨੂੰਨੀ ਤੌਰ ਤੇ ਉੱਤੇ ਬ੍ਰੇਨ ਮੈਪਿੰਗ ਕੀਤੀ ਜਾਂਦੀ ਹੈ ਕਿ ਆਇਆ ਉਹਦਾ ਦਿਮਾਗ ਜਿਹੜਾ ਹੈ ਉਹ ਸੱਚਮੁੱਚ ਹੀ ਪਾਗਲ ਹੈ। ਸੋ ਇਹ ਦੋ ਚੀਜ਼ਾਂ ਦੀ ਅਸੀਂ ਮੰਗ ਕੀਤੀ ਸੀ। ਅੱਜ ਵੀ ਮੈਂ ਇਸ ਦਿਹਾੜੇ ਦੇ ਉੱਤੇ, ਜਿੱਥੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਭੋਗ ਪਵਾ ਕੇ ਅਰਦਾਸ ਕੀਤੀ ਹੈ, ਸੱਚੇ ਪਾਤਸ਼ਾਹ, ਅਸੀਂ ਸਾਰੇ ਪਾਪੀ ਹਾਂ, ਮਨੁੱਖਾ ਜੀਵ ਜਿਹੜਾ ਖਿੰਨ ਖਿੰਨ ਤੇ ਭੁੱਲਣਹਾਰ ਹੈ, ਕਿਰਪਾ ਕਰਨੀ ਜਿਸ ਪਾਪੀ ਨੇ ਇਹ ਕੰਮ ਕੀਤਾ, ਬਾਕੀ ਸਾਰਿਆਂ ਨੂੰ ਪੀੜਾ ਦਿੱਤੀ ਹੈ, ਉਹਨੂੰ ਆਪ ਹੀ ਤੁਸੀਂ ਸਾਰੇ ਦੰਡ ਦਿਓ, ਆਪ ਹੀ ਸਜ਼ਾਵਾਂ ਦਿਓ। ਅਸੀਂ ਤੇਰੇ ਅਦਬ ਦੇ ਵਿੱਚ ਕਿਸੇ ਨੂੰ ਕੀ ਸਜ਼ਾ ਦੇ ਸਕਦੇ ਹਾਂ? ਕਿਉਂਕਿ ਅਸੀਂ ਤੇ ਆਪ ਸਾਰੇ ਪਾਪੀ ਹਾਂ, ਅਸੀਂ ਤੇ ਆਪ ਸਾਰੇ ਖਿੰਨ ਖਿੰਨ ਭੁੱਲਣਹਾਰ ਹਾਂ। ਸੋ ਮੈਂ ਇਹ ਬੇਨਤੀ ਕਰਾਂਗੀ ਕਿ ਇਹ ਜਿਹੜੀ ਹਰਕਤ ਹੈ, ਸਰਕਾਰ ਨੂੰ ਅਸੀਂ ਚਿੱਠੀ ਲਿਖ ਚੁੱਕੀ ਹੈ ਔਰ ਅੱਜ ਵੀ ਮੈਂ ਮੰਗ ਕਰਦੀ ਹਾਂ ਭੋਗ ਤੋਂ ਬਾਅਦ ਕਿ ਇਹ ਪਹਿਲਾਂ ਤਾਂ ਨਾਰਕੋ ਟੈਸਟ, ਦੂਸਰਾ ਬ੍ਰੇਨ ਮੈਪਿੰਗ, ਇਹ ਜ਼ਰੂਰ ਕਰਾਇਆ ਜਾਵੇ ਤਾਂ ਜੋ ਅਸਲੀਅਤ ਜਿਹੜੀ ਹੈ ਉਹ ਸਾਹਮਣੇ ਆ ਸਕੇ।